Tarn Taran ਦੇ ਪਿੰਡ ਸਭਰਾਂ ਤੋਂ ਆਈਆਂ ਤਸਵੀਰਾਂ ਨੇ ਹਰ ਕਿਸੇ ਦਾ ਦਿਲ ਹਿਲਾ ਕੇ ਰੱਖ ਦਿੱਤਾ ਹੈ। 3 ਦਿਨਾਂ ਤੋਂ ਬਿਨਾਂ ਰੁਕੇ ਪੈ ਰਹੀ ਬਾਰਿਸ਼ ਨੇ ਇਲਾਕੇ ਨੂੰ ਪੂਰੀ ਤਰ੍ਹਾਂ ਪ੍ਰਭਾਵਿਤ ਕਰ ਦਿੱਤਾ ਹੈ। ਦਰਿਆ ਦਾ ਪਾਣੀ ਚੜ੍ਹਦਾ ਚਲਾ ਗਿਆ ਤੇ ਘਰਾਂ ਵਿੱਚ ਵੜ ਗਿਆ। ਲੋਕਾਂ ਦੇ ਸੁਪਨਿਆਂ ਦੇ ਘਰ, ਜਿਹੜੇ ਕਦੇ ਚਿਰਾਗਾਂ ਨਾਲ ਚਮਕਦੇ ਸਨ, ਅੱਜ ਪਾਣੀ ਵਿੱਚ ਡੁੱਬੇ ਨਜ਼ਰ ਆ ਰਹੇ ਹਨ। ਉਧਰ ਬਜ਼ੁਰਗ, ਬੱਚੇ ਤੇ ਔਰਤਾਂ ਸਭ ਹੀ ਆਪਣੇ ਘਰ ਛੱਡ ਕੇ ਮੀਂਹ ਦੀਆਂ ਬੂੰਦਾਂ ਸਹਿੰਦੇ ਹੋਏ ਦਰਿਆ ਦੇ ਕੰਢੇ ਤੇ ਬੈਠੇ ਨੇ। ਕਈਆਂ ਦੇ ਚਿਹਰਿਆਂ ਤੇ ਡਰ ਹੈ, ਕਈਆਂ ਦੀਆਂ ਅੱਖਾਂ 'ਚੋਂ ਹੰਝੂ ਰੁਕਣ ਦਾ ਨਾਮ ਨਹੀਂ ਲੈਂਦੇ, ਕਿਉਂਕਿ ਘਰਾਂ ਦੇ ਘਰ ਰੁੜ ਗਏ ਹਨ। ਉਧਰ ਕੋਈ ਆਪਣੀ ਛੱਤ ਨੂੰ ਤੱਕਦਾ ਹੈ ਤਾਂ ਜੋ ਪਾਣੀ ਵਿੱਚ ਸਮਾਈ ਜਾ ਰਹੀ ਹੈ, ਤਾਂ ਕੋਈ ਆਪਣੇ ਪਸ਼ੂਆਂ ਲਈ ਚਿੰਤਤ ਹੈ, ਜਿਨ੍ਹਾਂ ਨੂੰ ਜ਼ਿਆਦਾ ਔਖਾ ਹੋਇਆ ਪਿਆ ਹੈ, ਉਹ ਘਰ ਛੱਡ ਕੇ ਬੰਨ੍ਹ ਉੱਤੇ ਨਜ਼ਰ ਆ ਰਹੇ ਹਨ। ਉਧਰ ਬੱਚਿਆਂ ਦੇ ਖਿਡੌਣੇ, ਮਾਵਾਂ ਦੀਆਂ ਚੂੜੀਆਂ, ਬਜ਼ੁਰਗਾਂ ਦੀਆਂ ਯਾਦਾਂ, ਹਰ ਚੀਜ਼ ਪਾਣੀ ਨਾਲ ਵਹਿ ਰਹੀ ਹੈ। ਲੋਕਾਂ ਦੀਆਂ ਉਮੀਦਾਂ, ਖੇਤਾਂ ਵਿੱਚ ਲੱਗੀ ਫਸਲ ਅਤੇ ਸਾਲਾਂ ਦੀ ਕਮਾਈ ਇੱਕ ਪਲ ਵਿੱਚ ਹੜ੍ਹ ਦੇ ਹਵਾਲੇ ਹੋ ਗਈ। ਇਹ ਹਾਲਾਤ ਸਿਰਫ ਪਿੰਡ ਦੀ ਨਹੀਂ, ਸਗੋਂ ਪੂਰੇ ਪੰਜਾਬ ਦੀ ਚਿੰਤਾ ਹਨ। ਜਿਨ੍ਹਾਂ ਨੇ ਆਪਣੇ ਘਰਾਂ ਨੂੰ ਇੱਟ ਇੱਟ ਜੋੜ ਕੇ ਤਿਆਰ ਕੀਤਾ ਸੀ, ਅੱਜ ਉਹੀ ਘਰ ਪਾਣੀ ਵਿੱਚ ਡੁੱਬੇ ਖੜ੍ਹੇ ਹਨ। ਇਹ ਸੱਚਮੁੱਚ ਦਿਲ ਨੂੰ ਹਿਲਾਉਣ ਵਾਲੀਆਂ ਤਸਵੀਰਾਂ ਹਨ, ਜੋ ਕਿ ਜ਼ਿਲ੍ਹਾ Tarn Taran ਦੇ ਪਿੰਡ ਸਭਰਾਂ ਤੋਂ ਸਾਹਮਣੇ ਆਈਆਂ ਹਨ।
ਨਹੀਂ ਨਹੀਂ, ਇਹ 'ਚ ਇਹ ਕੋਈ ਗੱਲ।
ਹੁਣ ਸਭ ਤੋਂ ਵੱਡੀ ਲੋੜ ਹੈ ਸਰਕਾਰ ਅਤੇ ਸਮਾਜ ਸੇਵਕਾਂ ਦੀ ਕਿ ਉਹ ਇਹਨਾਂ ਹੜ੍ਹ ਪੀੜਤ ਲੋਕਾਂ ਲਈ ਮਦਦ ਲਈ ਅੱਗੇ ਆਉਣ, ਕਿਉਂਕਿ ਪਾਣੀ ਤਾਂ ਇੱਕ ਦਿਨ ਘਟੇਗਾ, ਪਰ ਜੋ ਇੱਥੇ ਇਹਨਾਂ ਦਾ ਨੁਕਸਾਨ ਹੋ ਗਿਆ ਹੈ ਉਹ ਸ਼ਾਇਦ ਵਾਪਸ ਨਾ ਮਿਲੇ। ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਪਸ਼ੂ ਜਿਹੜੇ ਆ, ਉਹਨਾਂ ਲਈ ਚਾਰਾ ਪਾਉਣਾ ਵੀ ਪਰਿਵਾਰਾਂ ਲਈ ਬੜੀ ਮੁਸ਼ਕਲ ਹੋਇਆ ਪਿਆ ਹੈ। ਇਹ ਤਸਵੀਰਾਂ ਹਨ ਜ਼ਿਲ੍ਹਾ Tarn Taran ਦੇ ਪਿੰਡ ਸਭਰਾਂ ਦੀਆਂ, ਜਿੱਥੇ ਖੇਤਾਂ ਵਿੱਚ ਡੁੱਬੇ ਹੋਏ ਨਜ਼ਰ ਆਉਂਦੇ ਪਸ਼ੂ ਅਤੇ ਘਰ ਤੁਸੀਂ ਦੇਖ ਸਕਦੇ ਹੋ। ਤਾਂ ਚਲੋ ਕਰਦੇ ਹਾਂ ਇਹਨਾਂ ਪਰਿਵਾਰਾਂ ਦੇ ਨਾਲ ਗੱਲਬਾਤ ਤੇ ਜਾਣਦੇ ਹਾਂ ਕਿਸ ਚੀਜ਼ ਦੀ ਇਹਨਾਂ ਨੂੰ ਹੈ ਤੁਹਾਡੇ ਤੋਂ ਜ਼ਰੂਰਤ ਅਤੇ ਮਦਦ। DALL TV ਤੇ ਤੁਸੀਂ ਦੇਖ ਰਹੇ ਸੀ ਜ਼ਿਲ੍ਹਾ Tarn Taran ਦੇ ਪਿੰਡ ਸਭਰਾਂ ਤੋਂ ਤਸਵੀਰਾਂ ਅਤੇ ਇੱਕ ਵਿਸ਼ੇਸ਼ ਰਿਪੋਰਟ।
ਆਓ ਸਾਹਮਣਾ ਘਰ ਸਾਡਾ ਤੇ ਕੋਈ ਹਾਲ ਨਹੀਂ ਆ, ਵੇਖੋ ਤੁਹਾਡਾ ਸਾਹਮਣੇ ਕੀ ਬਣ ਡਿਆ। ਰਾਤ ਦੇ ਮੀਂਹ ਜਾਂ ਤੰਬੂ ਜਿਹਾ ਲਾ ਕੇ ਬੈਠੇ।
ਤੇ ਹੁਣ ਪਾਰ ਪਾਸੇ ਕੱਢੇ ਆ।
ਅੱਛਾ ਜੀ।
ਹਾਂ, ਤੂੜੀ ਦਾਣਾ ਸਾਰਾ ਜੋ ਪੱਠਾ ਚਾਰਾ ਸਾਰਾ ਖਤਮ।
ਤਾਂ ਕਿੰਨਾ ਕੁ ਨੁਕਸਾਨ ਹੋਇਆ?
ਬਹੁਤ ਜ਼ਿਆਦਾ ਨੁਕਸਾਨ ਹੋ ਗਿਆ।
ਕਿੰਨੀ ਪੈਲੀ, ਕਿੰਨੀ ਤੁਹਾਡੀ ਜ਼ਮੀਨ ਕਿੰਨੀ ਸੀ ਇੱਥੇ?
ਪੈਲੀ ਆਪਣੇ 3 ਕਿੱਲੇ ਇੱਥੇ।
ਅੱਛਾ ਜੀ।
ਹਾਂਜੀ, ਉਹ ਵੀ ਨੁਕਸਾਨ ਕੋ ਪੰਚਾਇਤ ਦੀ ਰੱਖੀ ਸੀ, ਉਹ ਵੀ ਸਾਰਾ ਤੈਅ ਹੋ ਗਈ ਕੰਮ।
ਆਪਦੀ ਕਿ ਠੇਕੇ ਤੇ ਵੀ ਲਈ?
ਕੋ ਠੇਕੇ ਤੇ ਸੀ ਪੰਚਾਇਤੀ ਲਈ।
ਕਿੰਨੀ ਕੁ ਫਾਇਦਾ? ਕੀ ਨਾਂ ਕੀ ਤੁਹਾਡਾ?
ਵੀਰ ਜੀ, ਦੇਵੀ ਮੇਰਾ ਨਾਮ ਆ।
ਤੇ ਕਿਹੜਾ ਪਿੰਡ ਆ?
ਸਭਰਾ ਪਿੰਡ ਆ।
ਤਾਂ ਕਿੰਨਾ ਕੁ ਪਾਣੀ ਜਿਹੜਾ ਘਰ ਦੇ ਵਿੱਚ ਆ ਗਿਆ?
ਪਾਣੀ ਤੇ ਬਹੁਤ ਦਾ, ਵੇਖੋ ਸਾਹਮਣੇ ਤੁਹਾਡੇ ਸਭ ਕੁਝ ਹੋਣ ਡਿਆ। ਸਮਾਨ ਕੱਢਣ ਡੇ, ਚਾਰ ਕੱਢਣ ਡੇ, ਸਮਾਨ ਸਾਡਾ ਅੰਦਰ ਰੁੜਨ ਡਿਆ, ਪਾਣੀ ਅੰਦਰਾਂ ਚ ਪੈ ਗਿਆ, ਕੋਠੀ 'ਚ ਪੈ ਗਿਆ। ਤੇ ਰਾਤ ਦਾ ਮੀਂਹ ਬਾਰਿਸ਼ ਨਾਲ ਸਾਨੂੰ ਆਵੇ ਕੀ ਹਾਲ ਬਣਿਆ, ਡੰਗਰਾਂ ਨਾਲ ਭੁੱਖੇ ਤੇ ਆਏ, ਮੈਂ ਹੀ ਭੁੱਖੇ ਤੇ ਬੈਠੇ ਆ, ਟਾਈਮ ਪਾਸ ਕਰਨ ਡਏ ਆ। ਤੇ ਵੇਖ ਸਮਾਨ ਸਾਡਾ ਅੰਦਰ ਹੀ ਆ, ਅਸੀਂ ਮਾੜਾ ਮੋਟਾ ਵਰਤਨ ਜੋਗਾ ਵੀ ਨਹੀਂ ਲਿਆਂਦਾ, ਲੀੜੇ ਪਾਉਣ ਜੋਗੇ ਵੀ ਆਵੇ ਪਏ ਮਾੜੇ ਮੋਟੇ ਲਿਆਂਦੇ ਆ।
ਸਮਾਨ ਹੁਣ ਤੁਸੀਂ ਕਿੱਥੇ ਰੱਖਿਆ ਫਿਰ? ਤੇ ਬੰਨ ਤੇ ਆਣ ਕੇ ਬਹਿ ਗਏ ਜੋ?
ਤੇ ਵਾਂ ਤੇ ਆਵੇ ਤੰਬੂ ਲਿਆਇਆ, ਮੋਟਰਸਾਈਕਲ ਤੁਹਾਡੇ ਸਾਹਮਣੇ ਖੜੇ ਆ, ਸੰਦ ਸਾਰੇ ਖੜੇ ਆ। ਕਾਕਾ ਸਾਡਾ ਬਾਹਰ ਗਿਆ, ਕਾਕਾ ਸਾਡਾ ਇੱਥੇ ਨਹੀਂ ਗਾ, ਤੇ ਅਸੀਂ ਦੋਵੇਂ ਜੀ ਆ।
ਹਾਂਜੀ।
ਸਾਡਾ ਮੰਦਾ ਹਾਲ ਆ।
ਤੇ
ਸਾਡੇ ਕੋਲ ਵਾਇਰਲੈਸ, ਚਲੋ ਧੰਨਵਾਦ ਉਹਨਾਂ ਦੇ ਜਿਹੜਾ ਸਾਨੂੰ ਕੱਲ ਚਾਰ ਤੇ ਚੋਕਰ ਦੇ ਗਿਆ, ਸ਼ਾਬਾਸ਼ ਹੁੰਦੇ।
ਜਿਸ ਤਰ੍ਹਾਂ ਮੰਤਰੀ ਸਾਹਿਬ ਆਏ ਸੀ ਨਾ ਕੱਲ੍ਹ,
ਹਾਂਜੀ, ਮੰਤਰੀ ਸਾਹਿਬ ਲਾਲ ਜੀ ਭੁੱਲਰ ਜੀ ਆਏ ਸੀ ਕੱਲ, ਤੇ ਆਏ ਕੋਈ ਸਾਡੇ ਗੜੀ ਹੋਇਆ ਨੀ ਗਾ, ਗੱਲ ਤਾਂ ਲੰਘ ਗਏ। ਅੱਜ ਵਿਚਾਰੇ ਚਲੋ ਜੋ ਉਹਨਾਂ ਨੇ ਆਖਿਆ ਹਿੰਮਤ ਕਰਾਂਗੇ ਅਸੀਂ ਤੁਹਾਡੀ ਜਿੰਨੀ ਵੀ ਹੋਈ ਕਰਾਂਗੇ।
ਜਿਸ ਤਰ੍ਹਾਂ ਸਰਪੰਚ ਅਵਤਾਰ ਸਿੰਘ ਹੁਣੀ ਵੀ ਨਾਲ ਆਏ ਸੀ ਤੇ ਤੇ ਸਮਾਨ ਸਾਰਾ ਤੁਹਾਨੂੰ ਦੇ ਗਏ ਆ?
ਹਾਂਜੀ, ਆਏ ਸੀ, ਪਰਸੋਂ ਆਏ ਸੀ ਵਿਚਾਰੇ ਹੁਣ। ਹਾਂਜੀ, ਦੇ ਕੇ ਗਏ ਆ। ਤੇ ਉਹਨੇ ਕਿਹਾ ਚਲੋ ਤੁਹਾਡਾ ਵੀ ਹੱਲਾ ਜਿਵੇਂ ਹੋਇਆ ਸਾਨੂੰ ਇੰਨਾ ਥੋੜਾ ਤੜਪਾਤਾ।
ਹਾਂਜੀ।
ਵੇਖੋ ਬਰਾਂਡੇ 'ਚ ਰੁੜਨ ਰਹੀ ਹੈ, ਕਿੱਧਰ ਜਾਵਾਂਗੇ?
ਹਾਂਜੀ। ਹਾਂਜੀ।
ਮਾਹੌਲ ਬਹੁਤ ਮਾੜਾ ਹੋ ਗਿਆ ਵਾ।
ਹਾਂਜੀ। ਤਾਂ ਕਿੰਨਾ ਕੁ ਜਿਹੜਾ ਪਾਣੀ ਖਲੋਤਾ, ਕਿੰਨੇ ਕੁ ਫੁੱਟ ਖਲੋਤਾ?
ਅੱਗੋਂ ਅਸੀਂ ਕੀ ਪਾਣੀ ਸਾਡਾ ਤੇ ਸਾਡੇ ਨੂੰ ਤਾਂ ਗਲਗਲ ਆਉਣ ਡਿਆ, ਉਹ ਕੋਠੀ 'ਚ ਪਾਣੀ ਪੈ ਗਿਆ। ਉਹ ਵੀ ਸਮਾਨ ਕੱਢਣ ਡੇ, ਇਹ ਵੀ ਸਾਡੇ ਗੁਆਂਢੀ ਵੀ ਕੱਢਣ ਡੇ ਅੱਜ।
ਕਿੰਨੀ ਕੁ ਫਸਲ ਖਰਾਬ ਹੋ ਗਈ ਤੁਹਾਡੀ?
ਸਾਰੀ ਸਾਡੀ ਜਿੰਨੀ ਫਸਲ ਸਾਡੇ ਘਰ ਦੋ ਘਰਾਂ ਦੀ ਦੋ ਦੋ ਕਿੱਲੇ ਥਾਂ ਸਾਰਾ ਝੋਨਾ ਤੈਅ ਹੀ ਹੋ ਗਿਆ, ਉੱਤੋਂ ਦੀ ਪਾਣੀ ਜਾਣ ਡਿਆ। ਵੇਖੋ ਤੁਸੀਂ ਆਪ ਹੀ ਸਿਆਣੇ ਜੇ, ਅਸੀਂ ਕੀ ਕਰਾਂਗੇ, ਸਮਾਂ ਕੀ ਕਰ ਦੱਸ।
ਹੂੰ। ਹਾਂਜੀ। ਕਿੰਨੀਆਂ ਕੁ ਮੁਸ਼ਕਲਾਂ ਦਾ ਤੁਹਾਨੂੰ ਸਾਹਮਣਾ ਕਰਨਾ ਪੈ ਰਿਹਾ?
ਮੁਸ਼ਕਲਾਂ ਤਾਂ ਬਹੁਤ ਜ਼ਿਆਦੀਆਂ ਹੋਣ ਡਈਆਂ ਤੇ ਕੀ ਕਰੀਏ ਹੁਣ, ਸਾਨੂੰ ਕੋਈ ਸਹੂਲਤ ਮਿਲੇ ਕਿਸੇ ਬੰਨਿਓ, ਸਹਾਰਾ ਮਿਲੇ।
ਹੂੰ।
ਚਲੋ ਭਾਈ ਸਾਨੂੰ ਤੁਸੀਂ ਇੰਨਾ ਤੁਹਾਨੂੰ ਦਿਆਂਗੇ, ਅਸੀਂ ਤੁਹਾਡੇ ਆਸਰੇ ਹੋਵਾਂਗੇ।
ਹਾਂਜੀ। ਹਾਂਜੀ।
ਸਾਨੂੰ ਇਹ ਮਨਜ਼ੂਰੀ ਚਾਹੀਦੀ, ਸਾਨੂੰ ਕੋਈ ਨਹੀਂ ਹੋਰ।
ਤੇ ਪਸ਼ੂਆਂ ਦਾ ਚਾਰਾ ਹੈਗਾ ਕਿ ਨਹੀਂ?
ਨਹੀਂ, ਪਸ਼ੂਆਂ ਦਾ ਚਾਰਾ ਹੋਵੇ ਥੋੜ੍ਹਾ ਦੋ ਤੋੜੇ ਸੀ ਤੇ ਤੂੜੀ ਤੇ ਸਾਡੀ ਰੁੜ ਗਈ, ਤੂੜੀ ਨਹੀਂ ਮਿਲੀ ਸਾਨੂੰ ਤੇ ਉਹ ਵੀ ਨਹੀਂ ਮਿਲੀ ਤੇ ਉਹ ਵੀ ਆਉਣਾ ਹੋਵੇ, ਮਾੜੀ ਮੋਟੀ ਲਿਆ ਕੇ ਪਾਉਣੀ, ਗੁਜ਼ਾਰਾ ਕਰਨਾ ਹੋਵੇ।
ਹੂੰ। ਹਾਂਜੀ। ਹੂੰ।
ਬੈਠੇ ਧੰਨਵਾਦ ਇਹਨਾਂ ਦੇ ਜਿਹੜੇ ਸਾਨੂੰ ਕੋਈ ਪਹੁੰਚਾ ਦੂਦਾ, ਜਿੰਨੀ ਪਹੁੰਚਾਏ ਜਾਏ ਪਹੁੰਚਾਉਣ, ਸੇਵਾ ਹੀ ਇਹ ਸਭ ਚ।
ਉਹ ਮੇਰਾ ਨਾਮ ਸੀਤਲ ਸਿੰਘ ਆ ਜੀ।
ਕੀ ਨਾਂ ਕੀ ਬਾਬਾ ਜੀ?
ਮੈਂ ਗੁਰਦੁਆਰਾ ਸਾਹਿਬ ਦਾ ਸੇਵਾਦਾਰ ਇੱਥੇ ਠਾੜ।
ਹਾਂਜੀ।
ਤੇ ਜੋ ਦੋ 2 ਸਾਲ ਪਹਿਲਾਂ ਜਿਹੜਾ ਪਾਣੀ ਆਇਆ ਸੀ ਨਾ, ਉਹਦੇ ਨਾਲ ਪਾਣੀ ਇਸ ਵਕਤ ਵੱਧ ਚੁੱਕਾ ਵਾ। ਬੰਨ ਤੋਂ ਅੰਦਰ ਜਿਹੜੀ ਆ ਫਸਲ ਮੇਰਾ ਕਿਸੇ ਕਿਸਾਨ ਦੀ ਨਹੀਂ ਰਹਿ ਗਈ। ਬਹੁਤ ਬੁਰੀ ਹਾਲਤ ਆ ਤੇ ਕੋਈ ਸ਼ਾਸਨ ਜਾਂ ਪ੍ਰਸ਼ਾਸਨ ਜਿਹੜਾ ਨਾ ਵਾ ਕਿ ਇਸ ਬੰਨ ਤੋਂ ਲੈ ਕੇ ਦੂਸਰੇ ਬੰਨ ਤੱਕ ਪਾਣੀ ਜਿਹੜਾ ਵਾ ਲਗਭਗ ਲੱਗ ਚੁੱਕਾ ਵਾ। ਮਹਾਰਾਜ ਕਿਰਪਾ ਕਰੇ, ਜਿਹੜੀਆਂ ਬਰਸਾਤਾਂ ਦਾ ਸਾਨੂੰ ਇਹ ਦੱਸਣ ਡਿਆ ਵੀ 2 ਦਿਨ ਇਹ ਮੀਂਹ ਹੈ ਹੋਰ ਹੈਗਾ ਵਾ, ਕਿਰਪਾ ਕਰਕੇ ਮੀਂਹ ਜੇ ਨਾ ਹੀ ਪਵੇ ਤੇ ਸੰਗਤ ਦਾ ਮਾਲ ਡੰਗਰ ਦਾ ਬਚਾ ਸਕਦਾ ਵਾ, ਫਸਲਾਂ ਤੱਕ ਤਬਾਹ ਹੋ ਚੁੱਕੀਆਂ ਵਾ।